ਕਾਰ ਘੁਮਾ ਕੇ ਲਾ ਕੇ ਉੱਥੇ ਲਾ ਦਿੱਤੀ ਜੀ। ਕਾਰ ਤੋਂ ਹਾਂਜੀ।
ਆਹ ਕਾਰ ਹੈ?
ਅਸੀਂ ਕਾਰ ਤੋਂ ਉੱਤਰ ਕੇ ਅੰਦਰ ਨੂੰ ਜਾ ਰਹੇ ਸੀ, ਪਿੱਛੋਂ ਗੋਲੀ ਵੱਜੀ ਆ ਜੀ।
ਤੇ ਸ਼ਮਸ਼ਾਨ ਘਾਟ 'ਚ ਫੁੱਲ ਚੁਗਣ ਆਏ ਇੱਕ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਪਹਿਲਾਂ ਤੋਂ ਤਾਕ ਲਗਾ ਕੇ ਹਮਲਾਵਰ ਸ਼ਮਸ਼ਾਨ ਘਾਟ ਦੇ ਅੰਦਰ ਹੀ ਬੈਠੇ ਸੀ ਅਤੇ ਜਿਵੇਂ ਹੀ ਇਹ ਨੌਜਵਾਨ ਸ਼ਮਸ਼ਾਨ ਘਾਟ ਵਿੱਚ ਆਪਣੇ ਤਾਏ ਦੇ ਫੁੱਲ ਚੁਗਣ ਆਉਂਦਾ ਹੈ ਤਾਂ ਉਸ ਤੇ ਤਾਬੜਤੋੜ ਗੋਲੀਆਂ ਬਰਸਾ ਦਿੱਤੀਆਂ ਜਾਂਦੀਆਂ ਨੇ, ਜਿਸ ਕਾਰਨ ਇਸ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਜਦਕਿ ਹਮਲਾਵਰ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਤਾਂ ਪਟਿਆਲਾ ਦੇ ਘਲੌੜੀ ਗੇਟ ਸ਼ਮਸ਼ਾਨ ਘਾਟ 'ਚ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ, ਜਿੱਥੇ ਕਿ ਇੱਕ ਨੌਜਵਾਨ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਸ਼ਮਸ਼ਾਨ ਘਾਟ ਵਿੱਚ ਆਪਣੇ ਤਾਏ ਦੀਆਂ ਅਸਥੀਆਂ ਚੁਗਣ ਆਇਆ ਸੀ, ਜਿੱਥੇ ਕਿ ਦੋ ਹਮਲਾਵਰ ਪਹਿਲਾਂ ਤੋਂ ਘਾਤ ਲਗਾ ਕੇ ਬੈਠੇ ਸਨ, ਜਿਨ੍ਹਾਂ ਨੇ ਨੌਜਵਾਨ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਮ੍ਰਿਤਕ ਦੀ ਪਹਿਚਾਣ ਨਵਨੀਤ ਸਿੰਘ ਵਜੋਂ ਹੋਈ ਹੈ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਨੇ ਸਾਰੀ ਘਟਨਾ ਪੁਲਿਸ ਅੱਗੇ ਬਿਆਨ ਕੀਤੀ ਹੈ।
ਇਹਨੇ ਉਹ ਬੰਦੇ ਦੇਖ ਲਏ ਸੀ?
ਨਾ ਸਰ, ਸਾਨੂੰ ਕਿਤੇ ਵੀ ਨਹੀਂ। ਅਸੀਂ ਤਾਂ ਸਿੱਧਾ ਅੰਦਰ ਵੜੇ ਜੀ ਇਸ ਗੇਟ ਤੋਂ, ਕਾਰ ਘੁਮਾ ਕੇ ਲਾ ਕੇ ਉੱਥੇ ਲਾ ਦਿੱਤੀ ਜੀ। ਕਾਰ ਤੋਂ ਹਾਂਜੀ।
ਆਹ ਕਾਰ ਹੈ?
ਅਸੀਂ ਕਾਰ ਤੋਂ ਉੱਤਰ ਕੇ ਅੰਦਰ ਨੂੰ ਜਾ ਰਹੇ ਸੀ, ਪਿੱਛੋਂ ਗੋਲੀ ਵੱਜੀ ਆ ਜੀ।
ਪਹਿਲੀ ਗੋਲੀ ਪਿੱਛੋਂ ਵੱਜੀ ਹੈ?
ਹਾਂਜੀ।
ਇਹਦੇ ਵੀ ਸਰ ਜੈਕਟ
ਆ ਰਹੀ। ਹਾਂ ਜੀ। ਮੇਰੇ ਜਦੋਂ ਇਹ ਡਿੱਗ ਪਿਆ ਜੀ ਇੱਕਦਮ ਨਾਲ, ਮੈਂ ਪਿੱਛੇ ਮੁੜ ਕੇ ਦੇਖਿਆ, ਉਹ ਦੂਜਾ ਫਾਇਰ ਲੋਡ ਕਰ ਰਿਹਾ ਸੀ 315 ਬੋਰ।
ਨਾਲ ਤੋਂ ਜਾਂਦੇ ਸੀ ਨਾ?
ਦੋ ਸੀਗੇ ਸਰ। ਉਮਰ ਸਿਆਣੀ ਦੇ ਹੋਣਗੇ ਜੀ।
ਇੱਕ ਸਰਦਾਰ ਸੀ ਜੀ, ਇੱਕ ਮੋਨਾ।
ਗੈਪ ਤੇ ਲੋਈ। ਹਾਂਜੀ, ਜਿਵੇਂ ਜਿਵੇਂ ਸਿਰ ਦੇ ਉੱਤਰ ਹੀ ਨਹੀਂ ਬਟਾ ਦੇ ਕੇ ਲੋਈ ਮਾਰ।
ਤਾਂ ਜਾਣਕਾਰੀ ਮੁਤਾਬਕ ਮੁਲਜ਼ਮ ਪਹਿਲਾਂ ਹੀ ਸ਼ਮਸ਼ਾਨ ਘਾਟ ਅੰਦਰ ਘਾਤ ਲਗਾ ਕੇ ਬੈਠੇ ਹੋਏ ਸਨ ਅਤੇ ਨਵਨੀਤ ਤੇ ਤਾਬੜਤੋੜ ਗੋਲੀਆਂ ਚਲਾ ਕੇ ਫਰਾਰ ਹੋ ਗਏ। ਫਿਲਹਾਲ ਇਸ ਦਾ ਪਤਾ ਨਹੀਂ ਲੱਗ ਸਕਿਆ ਕਿ ਨਵਨੀਤ ਦਾ ਕਤਲ ਕਿਸ ਨੇ ਅਤੇ ਕਿਉਂ ਕੀਤਾ ਹੈ। ਮ੍ਰਿਤਕ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਸੀ। ਘਟਨਾ ਵਾਲੀ ਥਾਂ ਤੇ ਪੁਲਿਸ ਅਤੇ ਫੋਰੈਂਸਿਕ ਟੀਮਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਨੂੰ ਪੁਲਿਸ ਬਿਜ਼ਨਸ ਨਾਲ ਜੁੜੇ ਵਿਵਾਦ ਨਾਲ ਦੇਖ ਰਹੀ ਹੈ, ਜਦਕਿ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਮਾਮਲੇ 'ਚ ਕੁਝ ਸੁਰਾਗ ਮਿਲੇ ਨੇ, ਜਿਨ੍ਹਾਂ ਤੇ ਕਿ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਮਾਰਨਿੰਗ ਲਗਭਗ 9:15 ਸਾਨੂੰ ਇੰਟੀਮੇਸ਼ਨ ਆਈ ਸੀ ਕਿ ਇੱਥੇ ਇੱਕ ਗਨ ਸ਼ਾਟ ਦੀ ਇਨਸੀਡੈਂਟ ਹੋਈ ਹੈ। ਨਵਨੀਤ ਸਿੰਘ, ਜਿਹਦੀ ਉਮਰ ਲਗਭਗ 29 ਸਾਲ, ਸਨੌਰੀਆ ਦੇ ਰਹਿਣੇ ਵਾਲਾ, ਉਹਦੀ ਬਾਡੀ ਇੱਥੇ ਪਈ ਸੀਗੀ। ਜਦੋਂ ਸਾਡੀ ਟੀਮ ਇੱਥੇ ਪਹੁੰਚੀ, ਨਾਲ ਦੇ ਨਾਲ ਡੀਐਸਪੀ ਸਿਟੀ 1, ਉਹਨਾਂ ਦੀ ਟੀਮ ਤੇ ਸੀਆਈਏ ਟੀਮ ਵੀ ਮੌਕੇ ਤੇ ਆ ਗਈ, ਨਾਲ ਐਸਪੀਡੀ ਸਾਹਿਬ ਤੇ ਮੈਂ ਵੀ ਇੱਥੇ ਆ ਗਿਆ, ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਹੈ। ਮੋਸਟਲੀ 312, 315 ਬੋਰ ਰਾਹੀਂ ਦੋ ਗਨ ਸ਼ਾਟ ਬਾਡੀ ਤੇ ਇੰਜਰੀ ਹੈ ਔਰ ਸਾਡੀ ਟੀਮ ਮਤਲਬ ਮੌਕੇ ਤੇ ਕੰਮ ਕਰ ਰਹੀ ਹੈ। ਸਾਨੂੰ ਕੁਝ ਇੰਪੋਰਟੈਂਟ ਲੀਡਸ ਵੀ ਮਿਲ ਗਏ।
ਸਾਨੂੰ ਕੁਝ ਇੰਪੋਰਟੈਂਟ ਲੀਡਸ ਵੀ ਮਿਲ ਗਏ, ਉਹਨੂੰ ਫੋਲੋ ਕਰਦੇ ਹੋਏ ਅਸੀਂ ਜਲਦ ਤੋਂ ਜਲਦ ਪਰਚੇ ਨੂੰ ਟ੍ਰੇਸ ਵੀ ਕਰ ਲਏ।
ਸਰ, ਕੋਈ ਰੰਜਿਸ਼ ਲੱਗਦੀ ਹੈ, ਕੋਈ ਪਰਿਵਾਰਕ ਦੀ ਕੋਈ ਫੈਮਿਲੀ ਪਤਾ ਨਹੀਂ?
ਦੇਖੋ, ਹਲੇ ਤਫਤੀਸ਼ ਜਾਰੀ ਹੈ। ਇਸ ਸਟੇਜ ਤੇ ਅਸੀਂ ਕੁਝ ਵੀ ਸਟੇਟਮੈਂਟ ਨਹੀਂ ਦੇ ਸਕਦੇ ਕਿਉਂਕਿ ਬਹੁਤ ਬਹੁਤ ਅਰਲੀ ਹੋ ਜਾਣਾ ਜੀ। ਸਾਨੂੰ ਇੱਕ ਵਾਰ ਸਾਰਾ ਸਾਰਾ ਕੁਝ ਕਲੀਅਰ ਹੈ, ਉਸ ਤੋਂ ਬਾਅਦ ਸਾਨੂੰ ਕਲੈਰਿਟੀ ਆ ਜਾਣੀ ਤੇ ਤੁਹਾਨੂੰ ਅਸੀਂ ਦੱਸ ਦਿਆਂਗੇ।
ਸਰ, ਇਹ ਨਵਨੀਤ ਕੀ ਹਿਮਾਚਲ ਤੋਂ ਆਇਆ ਸੀਗਾ, ਕਿਉਂਕਿ ਇਸ ਦਾ ਬੈਕਗ੍ਰਾਉਂਡ?
ਹਮਲਾਵਰ ਕਿੰਨੇ ਸੀ?
ਤੋ ਹਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ, ਇਹ ਹੋਟਲ ਦਾ ਕੁਝ ਕੰਮ ਵਮ ਕਰਦਾ ਸੀਗਾ, ਸਨੌਰੀ ਅੱਡੇ ਦਾ ਰਹਿਣੇ ਵਾਲਾ ਹੈ। ਹਲੇ ਅਸੀਂ ਵਜ੍ਹਾ ਰੰਜਿਸ਼ ਦੇ ਉੱਤੇ ਕਮੈਂਟ ਨਹੀਂ ਕਰ ਸਕਦੇ।
ਸਰ, ਹਮਲਾਵਰ ਕਿੰਨੇ ਬੰਦੇ ਲੱਗਦੇ ਆ?
ਦੇਖੋ, ਪ੍ਰਾਈਮ ਫੇਸ ਹੈ, ਜੋ ਮੌਕੇ ਦੇ ਬੰਦੇ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਦੋ ਬੰਦੇ ਕੋਈ ਚਿੱਟੇ ਰੰਗ ਦੀ ਗੱਡੀ ਵਿੱਚ ਆਏ ਸੀਗੇ।
ਕਿਹੜੀ ਗੱਡੀ?
ਸਾਡੀ ਟੀਮ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਹੀ, ਉਸ ਤੋਂ ਬਾਅਦ ਹੀ ਅਸੀਂ ਕਮੈਂਟ ਕਰ ਸਕਾਂਗੇ। Thank you.
ਤਾਂ ਦੱਸ ਦਈਏ ਕਿ ਨਵਨੀਤ ਸਿੰਘ ਦੇ ਤਾਏ ਦੀ ਪਿਛਲੇ ਦਿਨੀ ਮੌਤ ਹੋ ਗਈ ਸੀ। ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਨਵਨੀਤ ਆਪਣੇ ਪਰਿਵਾਰ ਨਾਲ ਸ਼ਮਸ਼ਾਨ ਘਾਟ ਵਿੱਚ ਫੁੱਲ ਚੁਗਣ ਲਈ ਪਹੁੰਚਿਆ ਸੀ। ਮੁਲਜ਼ਮ ਉੱਥੇ ਪਹਿਲਾਂ ਹੀ ਘਾਤ ਲਗਾ ਕੇ ਬੈਠੇ ਸੀ। ਮੁਲਜ਼ਮਾਂ ਨੇ ਸ਼ਾਲ ਅਤੇ ਕੈਪ ਪਾ ਕੇ ਆਪਣੀ ਪਹਿਚਾਣ ਲੁਕਾਈ ਹੋਈ ਸੀ। ਉਹਨਾਂ ਵੱਲੋਂ ਚਲਾਈਆਂ ਗਈਆਂ ਤਿੰਨ ਗੋਲੀਆਂ ਨਵਨੀਤ ਦੇ ਲੱਗੀਆਂ, ਜਿਸ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਗਈ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Bureau report, Central Punjab TV.